ਥੋੜਾ ਖੁੱਲ ਜਾਓ ਯਾਰ।
ਸਰਦਾਰ ਬਲਵਿੰਦਰ ਸਿੰਘ ਮੇਰੇ ਫਾਦਰ ਸਾਹਿਬ। ਪੰਜਾਬ ਤਜਿੰਦਰ ਸਿੰਘ ਮੇਰੇ ਵੱਡੇ ਬ੍ਰਦਰ। ਗੁਰਪ੍ਰੀਤ ਸਿੰਘ ਮੇਰੇ ਭਤੀਜਾ। ਗੁਰਪਾਲ ਸਿੰਘ ਮੇਰਾ ਵੱਡਾ ਭਰਾ। ਸਰਦਾਰ ਸੁਖਦੇਵ ਸਿੰਘ।
ਗਰੁੱਪ ਫੋਟੋ ਕਰਾ ਲਈਏ।
ਮੁਕੇਸ਼ ਸਿੰਘ ਮੇਰਾ ਵੀ ਅੱਗੇ ਆਵੇ। ਮੁਕੇਸ਼ ਸਿੰਘ ਮੇਰਾ ਵੀ
ਭਾਈ ਭਾਈ ਕਿੱਥੇ ਟੋਪੇ ਵਾਲੇ ਬੰਦੇ ਭਾਈ।
ਸਰਦਾਰ ਹਰਦੇਵ ਸਿੰਘ ਪਿੰਡ ਪਟਿਆਲੇ ਤੋਂ, ਕੋਈ ਮੇਰਾ ਨਹੀਂ ਲੱਗੇ ਹੋਏ।
ਸਰ, ਅੱਜ ਦਰਜਨਾਂ ਦੇ ਕਰੀਬ ਜਿਹੜੇ ਆ ਪਿੰਡ, ਦਰਜਨਾਂ ਤੋਂ ਵੀ ਵੱਧ ਕਹਿ ਲਈਏ, ਅੱਜ ਜਿਹੜੇ ਆ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਆ।
ਪਹਿਲਾਂ ਬਾਜਵਾ ਸਾਹਿਬ ਦੇ ਕੋਲ ਇਹ ਸਾਰਾ ਪਿੰਡ ਜਿੰਨੇ ਨੇ ਉਹਨਾਂ ਦੇ ਕੋਲ ਨੇ। ਪਹਿਲੀ ਗੱਲ ਤੇ ਇਹਨਾਂ ਨੇ ਪਹਿਲੋਂ ਸਵੇਰੇ ਹੀ ਤੇ ਨਿੱਕੋ ਸਰਾ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਦਾ ਪਰਿਵਾਰ ਸਾਰਾ ਹੀ ਉਹਨੂੰ ਜੁਆਇਨ ਕਰਾਇਆ, ਜਿੰਨੇ ਉਹਨਾਂ ਦੇ ਉੱਥੇ ਡੇਰਿਆਂ ਦੇ ਉੱਤੇ ਘਰ ਨੇ। ਹੁਣ ਇਹਨਾਂ ਦੇ ਸਰਦਾਰ ਰਜਿੰਦਰ ਸਿੰਘ ਦੇ ਉਹਨਾਂ ਦੇ ਇੱਥੇ ਪੱਬਰ ਵਾਲੀ ਪਹੁੰਚੇ ਆ। ਇਹ ਚਾਰ, ਹਾਂਜੀ, ਕਠਿਆਲਾ ਕਠਿਆਲਾ ਤੇ ਇਹ ਇਹ ਪਿੰਡ ਦੇ। ਔਰ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਜਿਹੜੀ ਇਹ ਡੇ ਬਾਈ ਡੇ ਜਿਹੜੀ ਇਲੈਕਸ਼ਨ ਜਿਹੜੀ ਆ ਅੱਗੇ ਵਧ ਰਹੀ ਆ, ਔਰ ਗੁਰੂ ਮਹਾਰਾਜ ਕਿਰਪਾ ਕਰਨਗੇ।
ਇੱਕ ਪਾਸੇ ਕਿਹਾ ਜਾ ਰਿਹਾ ਕਿ ਕਾਂਗਰਸ ਨੂੰ ਸਾਥ ਨਾ ਦਿਓ, ਜਿਹਨੂੰ ਮਰਜ਼ੀ ਦੇ ਦਿਓ, ਉਹੀ ਬੰਦੇ ਜਿਹੜੇ ਅੱਜ ਰੰਧਾਵਾ ਦੇ ਨਾਲ ਖੁੱਲ੍ਹ ਕੇ ਚੱਲ ਰਹੇ ਆ ਪਿੰਡਾਂ ਦੇ ਵਿੱਚ।
ਨਹੀਂ ਵੇਖੋ, ਜੇ ਕਿਸੇ ਦਾ ਕਹਿਣਾ ਕਿ ਰੰਧਾਵੇ ਦਾ ਸਾਥ ਨਾ ਦਿਓ, ਉਹਨਾਂ ਦੀ ਗਲਤਫਹਿਮੀ ਆ। ਮੇਰਾ ਖਿਆਲ ਹੈ ਕਿ ਅਕਾਲੀ ਦਲ ਨੇ ਜੇ ਬਾਈਕਾਟ ਕੀਤਾ ਸੀ ਤੇ ਉਸ ਬੰਦੇ ਨੇ ਆਪਣੇ ਹਾਈ ਕਮਾਂਡ ਦੇ ਵੀ ਹੁਕਮ ਹੁਕਮ ਅਦੂਲੀ ਕੀਤੀ ਹੈ, ਔਰ ਅਕਾਲੀ ਦਲ ਦੀ ਹਾਈ ਕਮਾਂਡ ਨੂੰ ਇਹਦੇ ਤੇ ਸੋ ਮੋਟੋ ਲੈ ਕੇ ਐਕਸ਼ਨ ਕਰਨਾ ਚਾਹੀਦਾ ਕਿ ਜਿਹੜਾ ਬੰਦਾ ਡਿਸਪਲਿਨ 'ਚ ਨਹੀਂ ਰਹਿੰਦਾ, ਨਾ ਪਹਿਲਾਂ ਡਿਸਪਲਿਨ 'ਚ ਰਿਹਾ ਤੇ ਨਾ ਹੁਣ ਡਿਸਪਲਿਨ ਡਿਸਪਲਿਨ 'ਚ ਪਾਰਟੀ ਰਹਿ ਕੇ ਹੀ ਚੱਲਦੀ ਆ। ਜਿਹੜਾ ਡਿਸਪਲਿਨ ਤੋਂ ਬਿਨਾਂ ਰਹਿੰਦਾ ਉਹ ਕਦੀ ਵੀ ਪਾਰਟੀ 'ਚ ਨਹੀਂ ਚੱਲ ਸਕਦਾ।
ਜਿਹੜੇ ਅੱਜ ਨਾਲ ਜੁੜੇ ਆ, ਸਦਾ ਵਾਸਤੇ ਜਿਹੜਾ ਪਰਿਵਾਰ ਨਹੀਂ ਰਹੇਗਾ।
ਇਹ ਇਹ ਇਹਨਾਂ ਦਾ ਮੈਨੂੰ ਪਤਾ ਵਾ ਕਿ ਇਹ ਪਰਿਵਾਰ ਜਿਹੜੇ ਆਉਂਦੇ ਨੇ ਔਰ ਲੀਡਰ ਕੋਲੋਂ ਗਲਤੀ ਹੋ ਜਾਂਦੀ, ਪਰ ਇਹ ਜਿਹੜੇ ਵਰਕਰ ਆਉਂਦੇ ਨੇ ਇਹਨਾਂ ਕੋਲੋਂ ਗਲਤੀ ਨਹੀਂ ਹੁੰਦੀ, ਉਹਨਾਂ ਨੂੰ ਨਿਰਾਸ਼ ਨਹੀਂ ਕੀਤਾ।
ਕਿਉਂਕਿ ਜੀ ਅੱਜ ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ ਆਏ ਆ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਆ, ਕਾਂਗਰਸ ਦਾ ਫਤਵਾ ਦਿੰਦੇ ਨਜ਼ਰ ਆ ਰਹੇ ਆ।
ਵੇਖੋ ਜੀ, ਪੈਂਹਠ ਸਾਲ ਅਸੀਂ ਅਕਾਲੀ ਦਲ ਦੇ ਵਿੱਚ ਰਹੇ ਨੇ, ਪੈਂਹਠ ਸਾਲ ਤੋਂ ਅੱਜ ਰੰਧਾਵਾ ਸਾਹਿਬ ਦੇ ਨਾਲ ਚੱਲੇ ਨੇ। ਤਗੜੇ ਹੋ ਕੇ ਰੰਧਾਵਾ ਸਾਹਿਬ ਨੂੰ ਇਹਨਾਂ ਜਿਤਾਉਣਾ, ਇਹ ਬਹੁਤ ਜ਼ਿਆਦਾ ਵੋਟਾਂ ਦੀ ਲੀਡ ਨਾਲ ਰੰਧਾਵਾ ਸਾਹਿਬ ਇੱਥੋਂ ਜਿੱਤਣਗੇ ਜੀ।
ਕੀ ਸੋਚ ਕੇ ਜਿਹੜਾ ਤੁਸੀਂ ਅੱਜ ਫਤਵਾ ਫੜਿਆ?
ਵਧੀਆ ਵਧੀਆ ਲੀਡਰ ਨੇ ਸਾਡੇ, ਬਹੁਤ ਵਧੀਆ ਲੀਡਰ ਨੇ, ਤੇ ਇਸ ਕਰਕੇ ਅਸੀਂ ਰੰਧਾਵਾ ਸਾਹਿਬ ਦੇ ਨਾਲ ਆ ਸਾਰੇ।
ਹਾਂ ਹਾਂ,
ਤੇ ਇਹ ਵੀ ਸਰ ਰੰਧਾਵਾ ਸਾਹਿਬ ਦੇ ਚੰਗੇ ਕੰਮਾਂ ਤੋਂ ਜਾਣੂ ਹੋ ਕੇ ਤੇ ਰੰਧਾਵਾ ਸਾਹਿਬ ਦੇ ਨਾਲ ਚੱਲੇ ਨੇ।
ਇਸ ਵਾਰੀ ਜਿਹੜੀ ਆ
ਚੰਗੀ ਵਧੀਆ ਲੀਡ ਮਿਲੇਗੀ ਜੀ, ਚੰਗੀ ਵਧੀਆ ਲੀਡ ਹਲਕੇ ਚੋਂ ਹੀ ਮਿਲੇਗੀ ਜੀ।
ਅੱਜ ਕਠਿਆਲਾ ਸਾਰਾ ਹੀ ਮੈਨੂੰ ਲੱਗਦਾ ਆ ਗਿਆ।
ਸਾਰਾ ਹੀ ਕਠਿਆਲਾ ਜੀ, ਸਾਰੀ ਨਕੋਸਰਾ ਜੀ, ਇਹ ਸਾਰੇ ਨਕੋਸਰਾ ਸਾਰੇ ਹੀ ਆ, ਕਠਿਆਲਾ ਵੀ ਹੁਣ ਇਸ ਤੋਂ ਇਹ ਨਕੋਸਰਾ ਹੀ ਪਿੰਡ ਆ ਜੀ, ਨਕੋਸਰਾ ਸਾਰਾ ਆ ਜੀ।
ਹਾਂ, ਇਹ ਨਿੱਕੂ ਸਰਾਏ ਸਾਰਾ ਆਇਆ। ਤੇ ਕੀ ਕਹਿਣਾ ਚਾਹੋ,
ਪਰਮਜੀਤ ਸਿੰਘ ਮੇਰਾ ਨਾਮ, ਪਿੰਡ ਨਿੱਕੋਸਰਾ ਖੁਰਦ ਦੇ ਰਹਿਣ ਵਾਲੇ ਹਾਂ।
ਅੱਜ ਕਾਂਗਰਸ 'ਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ?
ਕਾਂਗਰਸ 'ਚ ਮ, ਸਾਨੂੰ ਵਧੀਆ ਲੱਗਾ ਲੱਗਾ ਲੀਡਰ, ਤੇ ਸਾਡੇ ਦੇ ਲੀਡਰ ਜਿਹੜੇ ਅਸੀਂ ਅਕਾਲੀ ਸਾਰੀ ਉਮਰ ਲੰਘਾ ਲਈ ਆ, ਪਰ ਸਾਨੂੰ ਉਹ ਛੱਡ ਕੇ ਚਲ ਗਏ ਆ, ਅਸੀਂ ਨਹੀਂ ਛੱਡਿਆ, ਉਹ ਸਾਨੂੰ ਛੱਡ ਕੇ ਚਲ ਗਏ।
ਹਾਂਜੀ, ਹਾਂ, ਤੇ ਅੱਜ
ਅੱਜ ਅਸੀਂ ਰੰਧਾਵਾ ਸਾਹਿਬ ਦਾ ਲੜ ਫੜ ਲਿਆ।
ਹਾਂ ਪੱਕੇ
ਅ,
ਰਹਿੰਦੀ ਦੁਨੀਆ ਤੱਕ
ਰਹੋਗੇ ਜੀ?
ਔਰ ਮਤਲਬ ਆ ਵੀ ਜਿਹੜੀ ਉਮਰ ਹੈ ਸਾਡੀ ਆ, ਜਿਹੜੀ ਰਹਿੰਦੀ ਹੈ ਦਸ ਸਾਲ, ਉਹ ਇਹਨਾਂ ਨਾਲ ਲੰਘਾਉਣੀ ਆ।
ਇਹਨਾਂ ਦੇ ਨਾਲ ਹੀ ਇਹ ਹੁਣ ਇਹਨਾਂ ਨਾਲ ਹੀ। ਅਸੀਂ ਕਹਿਣਾ ਚਾਹੁੰਦੇ ਹਾਂ ਬਈ ਅਸੀਂ ਜਿੱਥੇ ਪਹਿਲਾਂ ਸਾਂ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਕਈ ਇਸ ਤਰ੍ਹਾਂ ਦੇ ਕੰਮ ਸੀ ਜਿਨ੍ਹਾਂ 'ਚ ਉਹਨਾਂ ਦੀ ਸਰਕਾਰ ਹੁੰਦਿਆਂ ਵੀ ਉਹਨਾਂ ਨੇ ਸਾਡੇ ਤੇ ਧੱਕੇ ਕਰਵਾਏ, ਤੇ ਇਸ ਕਰਕੇ ਇਸ ਪਾਰਟੀ ਤੇ ਸਾਨੂੰ ਵਿਸ਼ਵਾਸ ਹੈ। ਅਸੀਂ ਪਹਿਲਾਂ ਵੀ ਇੱਥੇ ਆ, ਭਟਕੇ ਆ, ਪਰ ਫੇਰ ਆ ਗਏ ਆ, ਤੇ ਇਸ ਕਰਕੇ ਅਸੀਂ ਰੰਧਾਵਾ ਸਾਹਿਬ ਦੇ ਨਾਲ ਜੁੜੇ ਆ ਵੀ ਇਹਨਾਂ ਤੋਂ ਸਾਨੂੰ ਬਹੁਤ ਆਸਾਂ ਨੇ।
ਅੱਜ ਕਈ ਦਰਜਨ ਪਰਿਵਾਰ ਤੁਹਾਡੇ ਨਾਲ ਹੋਰ ਵੀ ਆਏ ਆ, ਹੋਰ ਵੀ ਪਿੰਡਾਂ ਦੇ ਵਿੱਚ ਜਿਹੜੇ ਆ ਇੱਦਾਂ ਹੀ ਜਿਹੜੇ ਆਉਂਦੇ ਪਏ ਆ।
ਇਹਨਾਂ ਦੇ ਪਰਿਵਾਰ ਵਾਹਵਾ ਆਏ ਆ।
ਹਾਂਜੀ।
ਹੋਰ ਵੀ ਪਿੰਡਾਂ ਦੇ ਵਿੱਚ ਦਰਜਨਾਂ ਪਰਿਵਾਰ ਜਿਹੜੇ ਆ ਸ਼ਾਮਲ ਹੁੰਦੇ ਪਏ ਆ।
ਹਾਂਜੀ।
ਤੁਹਾਡੇ ਪਿੰਡ 'ਚ ਵੀ ਦਰਜਨਾਂ ਪਰਿਵਾਰ ਸ਼ਾਮਲ ਹੋਏ ਆ।
ਹੂੰ।
ਲੱਗਦਾ ਕਿ ਅੱਗੇ ਜਿਹੜਾ ਹੁਣ ਰਸਤਾ ਜਿਹੜਾ ਆ ਵਧੀਆ ਰਹੇਗਾ, ਜਿੱਦਾਂ ਤੁਸੀਂ ਕਿਹਾ ਪਹਿਲਾਂ ਸਾਡਾ ਰਸਤਾ ਕਠਿਨਾਈਆਂ ਨਾਲ ਰਿਹਾ।
ਸਰ, ਇਹ ਤੇ ਸਾਰੀ ਦੁਨੀਆ ਜਾਣਦੀ ਆ, ਮੀਡੀਆ ਸਾਰਾ ਦੱਸ ਰਿਹਾ ਵੀ ਕੋਈ ਦਾਣਾ ਕੋਈ ਚੁੱਕ ਨਹੀਂ ਰਿਹਾ ਝੋਨੇ ਦਾ, ਤੇ ਇਹਨਾਂ ਨਾਲ ਕਿੱਦਾਂ ਕੋਈ ਜੁੜ ਜੇ। ਇੱਕ ਆਸ ਸੀ, ਇੱਕ ਹਰ ਇੱਕ ਦੇ ਦਿਮਾਗ 'ਚ ਗੱਲ ਸੀ ਵੀ ਦੋ ਧਿਰਾਂ ਨੇ ਤੇ ਆਪਾਂ ਤੀਜੀ ਨੂੰ ਪਾ ਕੇ ਵੇਖ ਲਈਏ, ਤੇ ਤੀਜੀ ਨੇ ਜਿਹੜਾ ਰੰਗ ਲਾਇਆ ਉਹ ਤੇ ਸਾਰੀ ਦੁਨੀਆ ਜਾਣਦੀ ਆ, ਤੇ ਜੱਟ ਰੋਲ ਰਿਹਾ ਮੰਡੀਆਂ 'ਚ। ਜਿੰਨਾ ਚਿਰ ਕਾਂਗਰਸ ਦੀ ਸਰਕਾਰ ਸੀ, ਕਦੀ ਜਿਣਸ ਨਹੀਂ ਸੀ ਰੁਲੀ, ਚਾਹੇ ਕਣਕ ਸੀ ਚਾਹੇ ਝੋਨਾ ਸੀ, ਇਹ ਚੁੱਕਿਆ ਜਾਂਦਾ ਹੈ। ਪਰ ਹਰ ਕੋਈ ਅਸੀਂ ਕਿਸਾਨ ਆ, ਅਸੀਂ ਤੇ ਉਹੋ ਹੀ ਗੱਲ ਰੱਖਾਂਗੇ ਜੋ ਸਾਡੇ ਕੋਲ ਆ। ਇਸ ਕਰਕੇ ਅਸੀਂ ਕਾਂਗਰਸ ਜੁਆਇਨ ਕੀਤੀ ਆ। ਕੁਝ ਹੋਰ ਵੀ ਕਾਰਨ ਸਨ ਜਿਨ੍ਹਾਂ ਕਾਰਨਾਂ ਕਰਕੇ ਇਹਨਾਂ ਤੋਂ ਪਿੱਛੇ ਹਟਣਾ ਪਿਆ।